ਰਾਤ ਤਕਰੀਬਨ 10 ਕੁ ਵਜੇ ਤੁਹਾਡੇ ਸਾਹਮਣੇ ਇੱਕ ਵੱਡੀ ਅਪਡੇਟ ਅਸੀਂ ਲੈ ਕੇ ਆਏ ਸੀ ਕਿ ਦਰਿਆ ਸਤਲੁਜ ਦੇ ਵਿੱਚ ਬੀਤੀ ਰਾਤ ਜੋ ਤੋਂ ਅਗਲੇ ਦਿਨ ਤਕਰੀਬਨ 2 ਵਜੇ 90,000 ਕਿਊਸਿਕ ਪਾਣੀ ਛੱਡਿਆ ਗਿਆ। ਤਾਂ ਫਿਰ ਇਹ ਵੀ ਅਪਡੇਟ ਨਾਲ ਦੇ ਦਿੱਤੀ ਸੀ ਕਿ ਦਰਿਆ ਸਤਲੁਜ ਦਾ ਹੁਣ ਪਾਣੀ ਵੱਧ ਸਕਦਾ ਤੇ ਹੁਣ ਉਹ ਤਸਵੀਰਾਂ ਸਾਹਮਣੇ ਆ ਚੁੱਕੀਆਂ। ਤਾਂ ਪਹਿਲੀਆਂ ਤਸਵੀਰਾਂ ਦੇਖ ਸਕਦੇ ਹੋ, ਪਹਿਲਾ ਨਿਗਾਲ ਦਰਿਆ ਸਤਲੁਜ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਤਸਵੀਰਾਂ ਨੇ ਇਹ ਪਹਿਲੀ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਪਾਣੀ ਬਹੁਤ ਜ਼ਿਆਦਾ ਹੁਣ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧ ਰਿਹਾ। ਜੋ ਸਤਲੁਜ ਦੇ ਵਿੱਚ ਰੋਪੜ ਤੋਂ 90,000 ਕਿਊਸਿਕ ਪਾਣੀ ਛੱਡਿਆ ਗਿਆ ਸੀ, ਉਸ ਦੀ ਆਮਦ ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਇੱਥੇ ਆਮਦ ਹੋ ਚੁੱਕੀ ਹੈ। ਤਾਂ ਆਪਣੇ ਆਪ 'ਚ ਬਹੁਤ ਵੱਡੀ ਅਪਡੇਟ ਹੈ। ਅਗਲਾ ਜਿੰਨੇ ਵੀ ਏਰੀਏ ਲੋਹੀਏ ਨੇ, ਜੇਕਰ ਤੁਸੀਂ ਦਰਿਆਵਾਂ ਦੇ ਅੰਦਰ ਹੋ ਤਾਂ ਹੁਣ ਤੁਸੀਂ ਦੂਰ ਸੁਰੱਖਿਅਤ ਥਾਵਾਂ ਤੇ ਚੱਲ ਜਾਓ, ਕਿਉਂਕਿ ਦਰਿਆ ਸਤਲੁਜ ਦਾ ਹੁਣ ਬਹੁਤ ਤੇਜ਼ੀ ਦੇ ਨਾਲ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਭਾਖੜਾ ਦਾ ਜੋ ਲੈਵਲ ਹੈ, ਭਾਖੜਾ ਦਾ ਲੈਵਲ ਲਗਾਤਾਰ ਵਧ ਰਿਹਾ, ਮਹਿਜ਼ ਖਤਰੇ ਦੇ ਨਿਸ਼ਾਨ ਤੋਂ 1.5 ਕੁ ਫੁੱਟ ਅਜੇ ਦੂਰ ਖਾਲੀ ਹੈ। ਤਾਂ 1.5 ਕੁ ਫੁੱਟ ਪਾਣੀ ਹੋਰ ਵੱਧ ਜਾਂਦਾ ਹੈ ਤਾਂ ਫਿਰ ਭਾਖੜਾ ਦਾ ਜੋ ਖਤਰੇ ਦੇ ਨਿਸ਼ਾਨ ਤੋਂ ਹੋ ਜਾਏਗਾ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਦਰਿਆ ਸਤਲੁਜ ਦਾ ਹੁਣ ਜੋ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। 90,000 ਕਿਊਸਕ ਪਾਣੀ ਜੋ ਛੱਡਿਆ ਗਿਆ ਸੀ, ਉਸ ਦੀ ਆਮਦ ਤਕਰੀਬਨ 2 ਕੁ ਘੰਟੇ ਪਹਿਲਾਂ ਹੋਈ ਸੀ, ਪਾਣੀ ਜਦੋਂ ਵਧਣਾ ਸ਼ੁਰੂ ਹੋਇਆ ਸੀ, ਤੇ ਹੁਣ ਪਾਣੀ ਆਪਾਂ ਇਹ ਮੰਨ ਸਕਦੇ ਹਾਂ ਕਿ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਹਾਂ ਕਿਸ ਕਿਸ ਜਗ੍ਹਾ ਤੋਂ ਕਿੱਦਾਂ ਕਿੱਦਾਂ ਅੱਗੇ ਜਾ ਰਿਹਾ। ਤਾਂ ਹੁਣ ਇਹ ਸਾਹਮਣੇ ਤਸਵੀਰ ਦੇਖ ਲਓ, ਇਸ ਜਗ੍ਹਾ ਤੋਂ ਕੁਝ ਟਾਈਮ ਪਹਿਲਾਂ ਪਾਣੀ ਦੀ ਸਪੀਡ ਸਲੋ ਸੀ, ਪਰ ਹੁਣ ਤੇਜ਼ ਹੋ ਚੁੱਕੀ ਹੈ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜੋ 90,000 ਕਿਊਸਕ ਪਾਣੀ ਛੱਡਿਆ ਗਿਆ ਸੀ, ਉਹ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ, ਇਸ ਜਗ੍ਹਾ ਤੇ ਉਸ ਪਾਣੀ ਦਾ ਹੁਣ ਪਹਿਲਾ ਨਿਗਾਲ ਪਹੁੰਚ ਚੁੱਕਿਆ। ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਹੁਣ ਵਹਾਅ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ। ਜੇਕਰ ਤੁਸੀਂ ਦਰਿਆਵਾਂ ਦੇ ਅੰਦਰ ਕਿਤੇ ਕੰਮ ਕਰ ਰਹੇ ਹੋ ਤਾਂ ਹੁਣ ਸੁਰੱਖਿਅਤ ਥਾਵਾਂ ਤੇ ਚੱਲ ਜਾਓ, ਕਿਉਂਕਿ ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਪ੍ਰਸ਼ਾਸਨ ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਤਾਂ ਕਿਸੇ ਵੀ ਟਾਈਮ ਪਾਣੀ ਹੋਰ ਵੀ ਛੱਡਿਆ ਜਾ ਸਕਦਾ ਹੈ। ਤਾਂ ਦਰਿਆ ਸਤਲੁਜ ਫੁੱਲ ਪੂਰਾ ਉਫਾਨ ਤੇ ਹੈ। ਇੱਧਰ ਕੈਮਰਾ ਮਾਰ ਕੇ ਦਿਖਾਉਣਾ ਕਿ ਅੱਗੇ ਤੱਕ ਤਸਵੀਰ ਤੁਸੀਂ ਜਦੋਂ ਦੇਖੋਗੇ ਤਾਂ ਹੈਰਾਨ ਰਹਿ ਜਾਓਗੇ, ਕਿਉਂਕਿ ਪਾਣੀ ਦਾ ਜੋ ਜਲ ਪੱਧਰ ਇੰਨਾ ਤੇਜ਼ ਹੈ ਕਿ ਦੇਖਣਾ ਬਹੁਤ ਔਖਾ ਹੋਇਆ ਪਿਆ। ਇਹ ਹਾਲਾਤ ਬਣ ਚੁੱਕੇ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਹੁਣ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਤਕਰੀਬਨ ਜੋ 90,000 ਕਿਊਸਿਕ ਪਾਣੀ ਛੱਡਿਆ ਗਿਆ ਸੀ, ਉਸ ਤੋਂ ਉਹ ਪਾਣੀ ਹੁਣ ਇੱਥੇ ਪਹੁੰਚ ਚੁੱਕਿਆ ਹੈ। ਤਾਂ ਨਿਸ਼ਾਨੀਆਂ ਲਗਾਈਆਂ ਹੋਈਆਂ ਸੀ, ਇਹ ਤੁਸੀਂ ਦੇਖ ਸਕਦੇ ਹੋ, ਇੱਟ ਵਗੈਰਾ ਪਈ ਹੈ। ਤਾਂ ਇਸ ਜਗ੍ਹਾ ਦੇ ਉੱਪਰ ਹੁਣ ਪਾਣੀ ਪਹੁੰਚਣਾ ਸ਼ੁਰੂ ਹੋ ਚੁੱਕਿਆ ਹੈ। ਜੇਕਰ ਆਪਾਂ ਪਹਿਲਾਂ ਦੀ ਗੱਲ ਕਰੀਏ, ਤਕਰੀਬਨ 2 ਦਿਨ ਪਹਿਲਾਂ ਦੀ, ਤਾਂ ਪਾਣੀ ਇਸ ਜਗ੍ਹਾ ਤੇ ਸੀ।
ਜਿੱਥੇ ਮੈਂ ਖੜ੍ਹਾ ਵਾਂ, ਇਸ ਜਗ੍ਹਾ ਤੇ ਪਾਣੀ ਆ ਗਿਆ ਸੀ, ਪਰ ਉਸ ਤੋਂ ਪਾਣੀ ਘਟਿਆ ਸੀ, ਪਰ ਹੁਣ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਉਹ ਪਾਣੀ 72,000 ਸੀ ਤੇ 90,000 ਹੈ, ਤੇ ਫਿਰ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਪਾਣੀ ਇਸ ਥਾਂ ਤੋਂ ਕਾਫੀ ਜ਼ਿਆਦਾ ਅੱਗੇ ਜਾਏਗਾ। ਤਾਂ ਤਕਰੀਬਨ ਜਿੰਨੀ ਵੀ ਝੋਨੇ ਦੀ ਫਸਲ ਸੀ, ਉਹ ਦਰਿਆਵਾਂ ਦੇ ਵਿੱਚ ਡੁੱਬ ਚੁੱਕੀ ਹੈ ਔਰ ਕਿੰਨੀਆਂ ਵੀ ਥਾਵਾਂ ਤੇ ਦਰਿਆ ਨੇ ਢਾਹ ਲਾਈ ਹੋਈ ਹੈ। ਹਾਲਾਤ ਉੱਥੋਂ ਦੇ ਚਿੰਤਾਜਨਕ ਨੇ। ਤਾਂ ਲੋਹੀਆਂ ਏਰੀਏ ਨੂੰ ਸਭ ਤੋਂ ਵੱਡਾ ਖਤਰਾ ਕਿ ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਉੱਥੇ ਹੜ੍ਹਾਂ ਨੇ ਪਹਿਲਾਂ ਹੀ ਤਬਾਹੀ ਮਚਾਈ ਹੋਈ ਹੈ। ਤਾਂ ਇਸ ਪਾਣੀ ਦੇ ਨਾਲ ਬਹੁਤ ਜ਼ਿਆਦਾ ਵੱਡਾ ਉੱਤੇ ਖਤਰਾ ਪੈਦਾ ਹੋਵੇਗਾ। ਤਾਂ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ, ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਹੁਣ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਛੱਲਾਂ ਦੇ ਰੂਪ ਦੇ ਵਿੱਚ ਹੁਣ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਔਰ ਦੂਜੇ ਪਾਸੇ ਉਹ ਤਸਵੀਰ ਦਿਖਾਉਂਦੇ ਹਾਂ ਕਿ ਜਦੋਂ 2 ਦਿਨ ਪਹਿਲਾਂ ਦਰਿਆ ਸਤਲੁਜ ਦਾ ਪਾਣੀ ਇੱਥੋਂ ਤੱਕ ਪਹੁੰਚ ਚੁੱਕਿਆ ਸੀ, ਜਿਸ ਜਗ੍ਹਾ ਤੇ ਮੈਂ ਖੜ੍ਹਾ ਵਾਂ। ਪਾਣੀ ਉਸ ਤੋਂ ਬਾਅਦ ਉਤਰਦਾ ਹੈ, ਤਾਂ ਫਿਰ ਹੁਣ ਦੁਬਾਰਾ ਫਿਰ ਜੋ ਛੱਲਾਂ ਦੇ ਰੂਪ ਵਿੱਚ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਤੱਕ ਪਹੁੰਚ ਚੁੱਕਿਆ ਹੈ, ਇੱਥੋਂ ਤੱਕ। ਤਾਂ ਪਾਣੀ ਉਦੋਂ 72 ਸੀ ਤੇ ਹੁਣ 90, ਪਾਣੀ ਅੱਗੇ ਤੱਕ ਜਾਏਗਾ। ਤਾਂ ਆਪਣੇ ਆਪ 'ਚ ਇੱਕ ਚਿੰਤਾ ਦਾ ਵਿਸ਼ਾ ਵੀ ਹੈ ਤੇ ਵੱਡੀ ਖਬਰ ਵੀ ਹੈ। ਦੂਜੇ ਪਾਸੇ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟ ਰਿਹਾ ਹੈ, ਬਾਰਿਸ਼ ਉੱਥੇ ਹੋ ਰਹੀ ਹੈ, ਤਾਂ ਪਾਣੀ ਦਰਿਆ ਦੇ ਵਿੱਚ ਹੋਰ ਵੀ ਛੱਡਿਆ ਜਾ ਸਕਦਾ ਹੈ। 90,000 ਤੋਂ ਬਾਅਦ ਹੋਰ ਵੀ ਛੱਡਿਆ ਜਾ ਸਕਦਾ ਹੈ। ਇਸ ਪਾਣੀ ਤੋਂ ਬਾਅਦ ਜੋ ਅਪਡੇਟ ਹੋਰ ਆਈ ਹੈ ਕਿ 63,000 ਪਾਣੀ ਤੱਕ ਦਰਿਆ ਦੇ ਵਿੱਚ ਚੱਲੇਗਾ। ਜੇਕਰ ਜ਼ਿਆਦਾ ਪਾਣੀ ਵੱਧ ਜਾਂਦਾ ਹੈ, ਭਾਖੜਾ ਤਾਂ ਖਤਰੇ ਦੇ ਲੈਵਲ ਤੇ ਪਤਾ ਹੈ ਆਪਾਂ ਨੂੰ, ਤਾਂ ਫਿਰ ਪਾਣੀ ਹੋਰ ਵੀ ਛੱਡਿਆ ਜਾ ਸਕਦਾ। ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜੋ 90,000 ਕਿਊਸਕ ਪਾਣੀ ਛੱਡਿਆ ਗਿਆ ਸੀ, ਉਸ ਦੀ ਆਮਦ ਹੋ ਚੁੱਕੀ ਹੈ, ਪਾਣੀ ਇੱਥੇ ਪਹੁੰਚ ਚੁੱਕਿਆ ਹੈ। ਤਾਂ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੈ। ਤਾਂ ਅੱਜ ਵੀ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਸੀ ਬਾਰਿਸ਼ ਨੂੰ ਲੈ ਕੇ, ਮੌਸਮ ਵਿਭਾਗ ਨੇ ਅਲਰਟ ਕੀਤਾ ਸੀ। ਤਾਂ ਬਾਰਿਸ਼ ਜੋ ਹੈ ਸਵੇਰ ਤੋਂ ਹੋਣੀ ਸ਼ੁਰੂ ਹੋਈ, ਫਿਰ ਰੁਕ ਗਈ, ਹੁਣ ਫਿਰ ਪੈਣੀ ਸ਼ੁਰੂ ਹੋ ਚੁੱਕੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਸਾਡੀਆਂ ਰਿਪੋਰਟਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਰ ਅਸੀਂ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਲਗਾਤਾਰ ਪਹੁੰਚਾ ਰਹੇ ਹਾਂ। ਤਾਂ ਜਲਦ ਮੈਂ ਨਵੀਂ ਇੱਕ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਸੋਨੂ ਨਾਲ ਹਰਦੇਵ, NNR news, ਦਰਿਆ ਸਤਲੁਜ।